ਓ ਚੱਲ, ਚੱਲ, ਚੱਲ।
ਚੱਲ, ਚੱਲ।
ਆਂਦੀ ਆਇਓ ਯਾਰ, ਆਂਦੀ।
ਓ ਯਾਰ, ਚੱਲ ਯਾਰ, ਚੱਲ ਗਿਆ। ਓ ਨਾ ਕਰ ਯਾਰ ਐਵੇਂ। ਓ ਤੂੰ ਥੱਲੇ ਉਤਰੇਂਗਾ, ਬਿਨਾਂ ਪੁੱਛੇ ਸਾਡੇ ਚੜ੍ਹੀ ਜਾਂਦੇ ਜੀ।
ਥੱਲੇ ਉਤਰ ਯਾਰ।
ਇਹਨਾਂ ਨੂੰ ਤਾਰ। ਨਹੀਂ ਸਰਪੰਚ। ਮੇਰਾ ਭਰਾ ਥੱਲੇ ਉਤਰ, ਇਹ ਗੱਲ ਥੋੜ੍ਹੀ ਆ। ਨਹੀਂ, ਨਹੀਂ, ਤੂੰ ਥੱਲੇ ਉਤਰ।
ਥੱਲੇ ਉਤਰ ਯਾਰ ਉਸਤਾਦ।
ਮੈਂ ਫੜਾ ਦੂੰਗਾ ਤੇਰੇ। ਆਹ ਕੰਮ ਨਾ ਕਰ।
ਓ ਮਾਤਾ, ਸੱਟ ਨਾ ਲਵਾ ਲਈਂ।
ਪਿੰਡਾਂ 'ਚ ਸਮਾਨ ਵੰਡਣ ਆਏ ਆ ਤੇ ਆਹ ਜ਼ਬਰਦਸਤੀ ਵੇਖੋ, ਆਹ ਟਰਾਲੀਆਂ ਆਹ ਇੱਧਰ ਕਰ, ਇੱਧਰ ਕਰ ਇੱਕ ਮਿੰਟ।
ਟਰਾਲੀਆਂ ਤੇ ਚੜ੍ਹ ਗਏ ਆ।
ਆਹ ਜ਼ਰੂਰਤ ਦਾ ਸਮਾਨ ਅਸੀਂ ਖਲੋ ਖਲੋ ਪਿੰਡਾਂ 'ਚ ਦੇਣੇ ਆ। ਆਹ ਮਗਰ ਚੜ੍ਹ ਚੜ੍ਹ ਕੇ ਕੱਲ੍ਹ ਨੂੰ ਕੋਈ ਸੱਟ ਲੱਗ ਗਈ ਕਿਸੇ ਦੇ, ਤੇ ਕੌਣ ਜ਼ਿੰਮੇਵਾਰ ਆ? ਖੋਹਣ ਤੱਕ ਜਾਣ ਡਏ ਚੀਜ਼ਾਂ। ਆਹ ਅਜਨਾਲੇ ਰਮਦਾਸ ਤੋਂ ਆਹ ਹਾਲਾਤ ਦੇ ਮੋਟਰਸਾਈਕਲ ਮਗਰ ਲਾ ਕੇ ਨਾ, ਇੱਧਰ ਕਰ। ਆਹ ਵੇ, ਆਹ ਨਾ ਸਾਨੂੰ ਇਹਦਾ ਪਤਾ ਵੀ ਇਹਦਾ ਗੜੀ ਆਹ ਮਗਰ ਵੇਖਿਆ।
ਮਾਰੀ ਕੈਮਰਾ,
ਆਹ ਮਾਤਾ ਵੱਲ ਵੇਖੋ।
ਆਹ ਮਾਤਾ ਵੱਲ ਵੇਖੋ। ਆਹ ਵੇਖੋ,
ਬੇਹਾਲ। ਸਮਾਨ ਵੰਡਣ ਡਿਆ ਤੇ ਨਾਲੇ ਖੋਹ ਕਰਨ ਡਿਆ ਸਾਡੇ ਕੋਲ। ਟਰਾਲੀਆਂ ਤੇ ਚੜ੍ਹ ਕੇ ਵੇਖੋ।
ਜ਼ਬਰਦਸਤੀਆਂ ਕਰਦਾ ਇਹ।
ਆਹ ਮੋਟਰਸਾਈਕਲ ਤੱਕ ਮਗਰ ਲਾ ਲਿਆ ਵੇਖੋ। ਆਹ ਕੰਮ ਇਹ ਜਿਹੜੇ
ਥੋੜ੍ਹਾ ਭਾਈ, ਇਹ ਗੱਲ ਆ, ਮੌਕਾ ਤਾਂ
ਉਹ ਤਾਰ ਦੋ ਮਾਤਾ ਨੂੰ ਯਾਰ।
ਮਾਤਾ।
ਤਰਪਾਲ ਫੜਾ ਯਾਰ।
ਫੜਾ ਯਾਰ, ਫੜਾ ਉਰੇ। ਫੜਾ ਦੋ।
ਇੱਥੇ ਇਹੋ ਕੁਛ ਹੀ ਰਹਿਣਾ।
ਦੋ ਜੇ ਭਾਈ, ਦੋ ਭਾਈ ਯਾਰ।
ਓਏ ਆਹ ਪੀਸ ਕੱਢ ਕੱਢ ਫੜਾਈ ਜਾ ਯਾਰ।
ਨਹੀਂ ਓਏ, ਆ ਫੜ ਯਾਰ ਉੱਪਰ। ਹੁਣ ਨਾ ਮੇਰਾ। ਇਹ ਧੱਕਾ ਜਿਹੜੇ ਆਮ ਧੱਕਾ ਕਰੀਦਾ ਯਾਰ, ਤੁਹਾਡੇ ਵਾਸਤੇ ਹੀ ਆਏ ਆ। ਇਹ ਚੰਗੀ ਥੋੜ੍ਹਾ ਗੱਲ ਹੈ ਕੋਈ। ਤੇਰੀਆਂ ਕਿੰਨੀਆਂ ਪਾਈ ਆ?
ਚਾਰ ਚਾਰ ਮੰਗਾ। ਫੜਾ ਆਪਣੀਆਂ ਯਾਰ।
ਆ ਬੱਚੇ ਵਾਲੇ ਨੂੰ ਦਿਓ, ਬੱਚੇ ਵਾਲੇ ਨੂੰ ਫੜਾ ਦਿਓ, ਬੱਚੇ ਵਾਲੇ ਨੂੰ ਫੜਾਓ, ਬੱਚੇ ਵਾਲੇ ਨੂੰ। ਸਿੰਗਲ ਹੀ ਆ, ਇੱਥੇ ਫੜਾ ਦਿਓ, ਦਿੱਤੀ ਲਵਾ ਲਓ। ਸੱਟ ਨਾ ਲਵਾ ਲਿਓ ਭਰਾ।
ਚੱਲ, ਚੱਲ, ਚੱਲ ਯਾਰ।
ਤੁਹਾਨੂੰ ਮਿਲਣਾ ਸੀ। ਤੁਹਾਨੂੰ ਹੀ ਮਿਲਣਾ।
ਬਾਬਾ ਜੀ, ਚਾਰ ਲਾ ਲਾ ਕੇ ਤੁਹਾਨੂੰ ਸਾਰਿਆਂ ਨੇ ਲਿਸਟ ਬਣਾਈ, ਬਾਹਰੋਂ ਮਿਲਦਾ ਹੈ। ਬਾਬਾ ਜੀ, ਇਹ ਨਹੀਂ ਸਾਡੀਆਂ ਤਿੰਨ 10 ਟਰਾਲੇ ਅਸੀਂ ਪਿੱਛੇ ਭਰੇ ਸੀ, 10 ਟਰਾਲੇ। ਵੀਰ ਜੀ, ਆਪਾਂ ਆ ਜੇ ਏਦਾਂ ਦੀ ਆਪਾਂ ਗੁੰਡਾਗਰਦੀ ਕੀਤੀ ਨਾ, ਇੱਕ ਮੁਸਲਮਾਨ ਮੰਨਣ ਆਏ ਤੇ ਉਹਨਾਂ ਰਮਦਾਸੀਆਂ ਦੇ ਚੜ੍ਹ ਕੇ ਖੋਹ ਲਿਆ। ਜਿਹੜੇ ਸਾਡੇ ਸਹਾਇਤਾ ਕਰਦੇ ਨਾ, ਉਹਨਾਂ ਲੋਕਾਂ ਬੰਦ ਹੋ ਜਾਣੇ ਤੇ ਭਾਈ ਸਾਹਿਬ ਅਸੀਂ ਔਖੇ ਹੋ ਜਾਵਾਂਗੇ। ਇਹ ਚੀਜ਼ ਨਹੀਂ ਮਿਲਣੀ, ਇਹਦੇ ਤੁਹਾਡੇ ਦਾ ਨੁਕਸਾਨ ਬੜਾ ਜੇ, ਤੁਹਾਡਾ ਜੇ ਪਾਣੀ ਚੱਲਣ ਡਿਆ ਜੇ। ਹੱਥ ਜੋੜ ਕੇ ਬੰਨ੍ਹ ਕੇ ਮੇਰੀ ਬੇਨਤੀ ਆ ਵੀ ਤਰੀਕਾ ਰੱਖੋ ਕੋਈ, ਤਰੀਕਾ ਰੱਖੋ ਤਾਂ ਸਿਦਕ ਰੱਖੋ ਕੋਈ। ਐਡੀ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ, ਕਿਹੜੀ ਗੱਲ ਆ? ਇਹ ਥੋੜਾ ਵੀ ਆਪਾਂ ਤਰਪਾਲਾਂ ਹੀ ਖਾਣੀਆਂ ਜਾਂ ਪੈਣੀਆਂ ਕਿ ਕੋਈ ਨਹੀਂ, ਮਹਾਰਾਜ ਨੇ ਉੱਤੋਂ ਕਰਤੀ ਕਿਰਪਾ। ਉਹਨੂੰ ਚਾਹੀਦੀ ਜੀ ਭੈਣਾ। ਹਾਂ, ਪਰ ਇਹ ਗੱਲ ਨਹੀਂ ਚੰਗੀ, ਆਪਾਂ ਪੰਜਾਬੀ, ਆਪਾਂ ਇਹ ਭੱਜ ਕੇ ਚੜ੍ਹ ਕੇ ਸਾਨੂੰ ਸੱਟਾਂ ਲਾ ਦੇਣ ਤੱਕ ਗਏ ਤੁਸੀਂ ਯਾਰ, ਬਣਦੀ ਗੱਲ ਕੋਈ? ਦੋ ਵਾਰੀ ਭਾਈ ਸਾਹਿਬ ਸਾਡੇ ਡਿੱਗੇ ਨੇ, ਦੋ ਵਾਰੀ ਤਿੰਨ ਵਾਰੀ ਮੈਂ ਡਿੱਗਣ ਪਿਆ, ਵੀਰ ਮੁੰਡਾ ਸਾਡਾ ਡਿੱਗਣ ਪਿਆ।
ਓਏ ਓਏ, ਰੁਕ ਜਾ, ਰੁਕ ਜਾ।
ਨਹੀਂ, ਮੈਨੂੰ ਬੜਾ ਮੈਂ ਜਾਵਾਂ।
ਯਾਰ ਸਿਮਰ, ਯਾਰ ਕੀ ਕਰਦੇ ਯਾਰ, ਮੈਂ ਅੱਗੇ ਕਿਹਾ।
ਦੇ ਦਿਓ ਭਾਈ, ਵੰਡ ਦਿਓ, ਵੰਡ ਦਿਓ ਜਿਹੜੀਆਂ ਹੈਗੀਆਂ। ਥੱਲੇ ਉਤਰੋ ਬਾਬਾ, ਥੱਲੇ ਉਤਰੋ।
ਇੱਕ ਪਿੰਡ ਦਾ ਚੋਣ ਨਹੀਂ ਜਾਣਾ, ਸਾਡੇ ਕਮਰੇ ਬੜੀ ਚੋਣ। ਨਹੀਂ ਭਾਈ, ਲਿਆਣੀ ਆ। ਇੱਕ ਦੇ ਦਿਓ ਭਾਜੀ। ਭਾਈ ਸਾਹਿਬ।
ਬਾਅਦ ਚ ਮਿਲਦੇ।
ਬਣਦੀ ਗੱਲ ਆ, ਬਣਦੀ ਗੱਲ।
ਸ਼ਾਹ, ਸ਼ਾਹ, ਆ ਕੰਮ ਨਾ ਕਰ ਯਾਰ, ਕੱਢ ਕੇ ਦੇ ਯਾਰ, ਇੱਕ ਪੀਸ ਕੱਢ ਕੇ ਦੇ।
ਦੇਣੇ ਤਰਪਾਲਾਂ ਹੋਰ ਹੈਗੀਆਂ, ਥੱਲੇ ਦੇਣੇ ਆ।